ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਇੱਕ ਪਾਸੇ ਦੀਵਾਲੀ ਦਾ ਤਿਉਹਾਰ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਹੈ, ਜਿੱਥੇ ਲੋਕਾਂ ਦੇ ਅੰਦਰ ਖੁਸ਼ੀ ਦੇਖੀ ਜਾ ਰਹੀ ਸੀ ਤੇ ਦੂਸਰੇ ਪਾਸੇ ਇੱਕ ਵੱਡੀ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ, ਕਿਉਂਕਿ ਇੱਕ ਵਧੀਆ Actor ਕਮੇਡੀਅਨ ਜਿਹੜੇ ਨੇ ਇਸ ਸੰਸਾਰ ਨੂੰ ਕੱਲ ਸੋਮਵਾਰ ਵਾਲੇ ਦਿਨ ਅਲਵਿਦਾ ਕਹਿ ਗਏ ਨੇ। ਜਿੱਥੇ ਉਹਨਾਂ ਦੇ ਪਰਿਵਾਰ ਦੇ ਵਿੱਚ ਦੀਵਾਲੀ ਦੀ ਖੁਸ਼ੀ ਮਨਾਈ ਜਾਣੀ ਸੀ, ਉੱਥੇ ਹੀ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ ਹੈ। ਯਾਨੀ ਕਿ ਜਿੱਥੇ ਲੋਕਾਂ ਦੇ ਅੰਦਰ ਜਿੱਥੇ ਇੱਕ ਚਿਰਾਗ ਘਰਾਂ ਦੇ ਵਿੱਚ ਜਲਾਏ ਜਾਂਦੇ ਨੇ ਤੇ ਇੱਕ ਪਰਿਵਾਰ ਦਾ ਜਿਹੜਾ ਹੈ ਹੱਸਦਾ ਹਸਾਉਂਦਾ ਚਿਰਾਗ ਜਿਹੜਾ ਹੈ ਬੁੱਝ ਗਿਆ ਹੈ। ਯਾਨੀ ਕਿ ਜੇਕਰ ਗੱਲ ਕਰੀਏ ਤਾਂ ਇੱਕ ਬਹੁਤ ਵਧੀਆ Actor ਕਮੇਡੀਅਨ ਜਿਹੜੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਕੰਮ ਕਰ ਰਹੇ ਸੀ ਬਾਲੀਵੁੱਡ ਇੰਡਸਟਰੀ ਦੇ ਵਿੱਚ, ਜਿਨ੍ਹਾਂ ਨੂੰ ਲੋਕਾਂ ਦਾ ਲੋਕਾਂ ਦੇ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੀ ਉਹ ਪਹਿਚਾਣ ਰੱਖਦੇ ਸੀ ਲੋਕਾਂ ਦੇ ਵਿੱਚ, ਤਾਂ ਲੋਕਾਂ ਦੇ ਜਿਹੜੇ ਚਿਹਰੇ ਤੇ ਉਹਨਾਂ ਦਾ ਜਿਹੜਾ ਹੈ ਚਿਹਰਾ ਵੇਖ ਕੇ ਹੀ ਮੁਸਕਰਾਹਟ ਆ ਜਾਂਦੀ ਸੀ। ਇੱਕ ਪਾਸੇ ਦੀਵਾਲੀ ਦਾ ਤਿਉਹਾਰ ਤੇ ਦੂਸਰੇ ਪਾਸੇ ਅੱਜ ਇੱਕ ਦੀਵਾਲੀ ਦੇ ਤਿਉਹਾਰ ਤੇ ਇੱਕ ਵੱਡੀ ਜਿਹੜੀ ਹੈ ਕਮੀ ਦੇ ਗਏ ਨੇ ਆਪਣੇ ਪਰਿਵਾਰ ਨੂੰ ਤੇ ਬਾਲੀਵੁੱਡ ਬਾਲੀਵੁੱਡ ਨੂੰ, ਕਿਉਂਕਿ ਬਾਲੀਵੁੱਡ ਦੇ ਵਿੱਚ ਉਹ ਕਈ ਸਾਲਾਂ ਤੋਂ ਕੰਮ ਕਰ ਰਹੇ ਸੀ ਤੇ ਉਹਨਾਂ ਦੀ ਜਿਹੜੀ ਹੈ ਅੱਜ ਮੌਤ ਦੀ ਖਬਰ ਸੁਣੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੰਬਈ ਬਾਲੀਵੁੱਡ ਦੇ ਦਿੱਗਜ ਅਦਾਕਾਰ ਅਤੇ ਕਮੇਡੀਅਨ ਅਸਰਾਨੀ ਹੁਣ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦਾ ਦੀਵਾਲੀ ਵਾਲੇ ਦਿਨ ਸੋਮਵਾਰ ਨੂੰ ਦੇਹਾਂਤ ਹੋ ਗਿਆ। ਅਸਰਾਨੀ, ਜਿਨ੍ਹਾਂ ਦਾ ਪੂਰਾ ਨਾਂ ਗੋਵਰਧਨ ਅਸਰਾਨੀ ਹੈ, ਕਈ ਦਿਨਾਂ ਤੋਂ ਹਸਪਤਾਲ ਵਿੱਚ ਭਰਤੀ ਸਨ ਅਤੇ ਇਲਾਜ ਅਧੀਨ ਸਨ। ਵੀਹ ਅਕਤੂਬਰ ਨੂੰ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਹ ਚੁਰਾਸੀ ਸਾਲ ਦੇ ਸਨ। ਅਸਰਾਨੀ ਨੂੰ ਫੇਫੜਿਆਂ ਦੀ ਸਮੱਸਿਆ ਕਾਰਨ ਪਿਛਲੇ ਪੰਜ ਸਾਲਾਂ ਤੋਂ ਅਰੋਗਿਆ ਨਿਧੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਅਦਾਕਾਰਾ ਨੇ ਮੈਨੇਜਰ ਬਾਬੂਬਾਈ ਬੀਬਾ ਤੇ ਅਸਰਾਨੀ ਦੀ ਮੌਤ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਕਈ ਦਿਨਾਂ ਤੋਂ ਬਿਮਾਰ ਸਨ ਤੇ ਅਤੇ ਹਸਪਤਾਲ ਵਿੱਚ ਭਰਤੀ ਸਨ। ਉਹਨਾਂ ਦੇ ਜੇਕਰ ਕੈਰੀਅਰ ਦੀ ਗੱਲ ਕਰ ਲਈਏ ਜੀਵਨ ਦੇ, ਤਾਂ ਉਹਨਾਂ ਦੇ ਇੱਕ ਜਨਵਰੀ ਉੱਨੀ ਸੌ ਇਕਿਆਲੀ ਨੂੰ ਜੈਪੁਰ ਵਿਖੇ ਸਿਨੇਮਾ ਅਸਰਾਨੀ ਅਤੇ ਆਪਣੀ ਸਕੂਲੀ ਪੜ੍ਹਾਈ ਸੈਂਟ ਜ਼ੇਵੀਅਰ ਸਕੂਲ ਜੈਪੁਰ ਤੋਂ ਕੀਤੀ ਅਤੇ ਰਾਜਸਥਾਨ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਸੀ। ਜੇਕਰ ਉਹਨਾਂ ਦੀ ਉੱਨੀ ਸੌ ਸਤਾਹਠ ਚ ਹਰੇ ਕਾਂਚ ਦੀ ਚੂੜੀਆਂ ਫਿਲਮ ਨਾਲ ਫਿਲਮੀ ਕੈਰੀਅਰ ਦੀ ਸ਼ੁਰੂਆਤ ਹੋਈ ਸੀ। ਪਿਛਲੇ ਪੰਜ ਦਹਾਕਿਆਂ ਤੱਕ ਆਪਣੇ ਕੈਰੀਅਰ ਵਿੱਚ ਅਸਰਾਨੀ ਨੇ ਸੈਂਕੜਿਆਂ ਹਿੰਦੀ ਫਿਲਮਾਂ ਵਿੱਚ ਆਪਣਾ ਕਮੇਡੀਅਨ ਜਾਦੂ ਵਿਖਾਇਆ।
ਉਹਨਾਂ ਦਾ ਖਾਸ ਅੰਦਾਜ਼ ਤੇ ਬੇਮਿਸਾਲ ਟਾਈਮਿੰਗ ਉਹਨਾਂ ਨੂੰ ਹਿੰਦੀ ਸਿਨੇਮਾ ਤੋਂ ਉੱਪਰ ਪਿਆਰੇ ਕਮੇਡੀਅਨ ਵਿੱਚ ਸ਼ਾਮਿਲ ਕਰਦਾ ਹੈ। ਉਹਨਾਂ ਦੇ ਇੱਕ ਅਚਾਨਕ ਚਲੇ ਜਾਣ ਨਾਲ ਸਿਨੇਮਾ ਜਗਤ ਨਹੀਂ, ਸਾਰੇ ਪ੍ਰਸ਼ੰਸਕ ਵੀ ਗਹਿਰੇ ਸਦਮੇ ਵਿੱਚ ਚਲੇ ਗਏ ਨੇ। ਯਾਨੀ ਕਿ ਜਿੱਥੇ ਇੱਕ ਕਮੇਡੀਅਨ ਦੀ ਲੋੜ ਹੁੰਦੀ ਹੈ, ਕਿਉਂਕਿ ਜੇਕਰ ਫਿਲਮ ਬਣਦੀ ਹੈ, ਉਹਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਹਰ ਇੱਕ ਜਿਹੜਾ ਹੈ ਅਦਾਕਾਰ ਰੱਖਦਾ ਹੈ। ਜੇਕਰ ਹਸਾਉਣ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਜ਼ਰੂਰੀ ਹੈ, ਜੇਕਰ ਰਵਾਉਣ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਜ਼ਰੂਰੀ ਹੈ। ਲੇਕਿਨ ਜਿਹੜੀ ਖੁਸ਼ੀ ਦੇ ਟਾਈਮ ਦੇ ਉੱਤੇ, ਜਿਹੜਾ ਹੈ ਦੀਵਾਲੀ ਵਰਗੇ ਤਿਉਹਾਰਾਂ ਦੇ ਟਾਈਮ ਦੇ ਉੱਤੇ ਜਿਹੜਾ ਹੈ ਏਡਾ ਵੱਡਾ ਅਦਾਕਾਰ ਚਲੇ ਜਾਣਾ, ਜਿਹਦੇ ਨਾਲ ਇੱਕ ਵੱਡਾ ਸਦਮਾ ਲੱਗਾ ਹੈ, ਲੋਕਾਂ ਦੇ ਵਿੱਚ ਜਿਹੜੀ ਹੈ ਲਹਿਰ, ਸੋਗ ਦੀ ਲਹਿਰ ਉੱਠ ਖੜੀ ਹੋਈ ਹੈ।